ਇਹ ਆ ਗਿਆ ਜੀ ਮੈਕਸ ਬ੍ਰਾਂਡ, ਤੇ ਇਹ ਮੈਕਸ ਬ੍ਰਾਂਡ ਦੇ ਬਿਲਕੁਲ ਨਾਲ ਹੀ ਬਰਗਰ ਕਿੰਗ ਆ। ਟਾਈਮ ਪੀਸ ਦੇਖੋ ਬਈ, ਇਹਨਾਂ ਦੇ ਟਾਈਮ ਪੀਸ ਬਹੁਤ ਸੋਹਣੇ ਸੋਹਣੇ ਆ, ਅਲਾਰਮ ਵਾਲੀਆਂ ਵੀ ਪਈਆਂ ਨੇ। ਤੇ ਇੱਧਰ ਆਹ ਦੇਖੋ ਤੁਸੀਂ, ਬਹੁਤ ਸੋਹਣੀ ਡਿਜ਼ਾਈਨਿੰਗ ਆ ਬਈ। ਆਹ ਨਜ਼ਾਰੇ ਆ ਅਸਲ ਜ਼ਿੰਦਗੀ ਦੇ, ਇੱਥੇ ਆ ਕੇ ਤਾਂ ਯਾਰ ਬੰਦਾ ਸਭ ਕੁਝ ਹੀ ਭੁੱਲ ਜਾਂਦਾ ਵੀਰੇ।
ਇਹ ਪੈਡਲ ਮਾਰਨੇ ਪੈਂਦੇ ਨੇ ਤਾਂ ਫਿਰ ਚੱਲਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਨੂੰ ਲੈ ਕੇ ਚੱਲਦੇ ਆਂਗੇ ਆਊਟਲੈਟ। ਅੱਜ ਆਪਾਂ ਚੱਲਾਂਗੇ ਬਰਨਾਲਾ ਦੇ ਆਊਟਲੈਟ ਦੇ ਵਿੱਚ। ਬਰਨਾਲਾ ਤੋਂ ਬਠਿੰਡਾ ਰੋਡ ਤੇ ਬਣਿਆ ਹੋਇਆ ਤੇ ਬਹੁਤ ਹੀ ਸ਼ਾਨਦਾਰ ਆਊਟਲੈਟ ਬਣਿਆ, ਬਹੁਤ ਹੀ ਵਧੀਆ। ਤੇ ਆਪਾਂ ਜਾ ਕੇ ਦੇਖਦੇ ਹਾਂ ਉੱਥੇ ਕੀ ਕੀ ਆਪਾਂ ਨੂੰ ਬ੍ਰਾਂਡ ਮਿਲਦੇ ਨੇ, ਕਿਹੜੇ ਕਿਹੜੇ, ਤੇ ਕੀ ਕੀ ਉੱਥੇ ਚੀਜ਼ ਮਿਲਦੀ ਹੈ। ਬਾਕੀ ਇੰਜੋਏ ਕਰਦੇ ਹਾਂ, ਚੱਲਦੇ ਹਾਂ ਆਪਾਂ ਗੱਡੀ 'ਚ ਦੋਸਤਾਂ ਦੇ ਨਾਲ ਚੱਲਦੇ ਹਾਂ, ਜਾ ਕੇ ਇੰਜੋਏ ਕਰਦੇ ਹਾਂ।
ਆਪਾਂ ਪਹੁੰਚ ਚੁੱਕੇ ਆਂਗੇ ਬਰਨਾਲਾ ਬਾਈਪਾਸ। ਜੇਕਰ ਤੁਸੀਂ ਮਾਨਸਾ ਜਾਣਾ ਗਾ ਜਾਂ ਬਠਿੰਡਾ ਜਾਣਾ ਗਾ, ਹੰਡਿਆਇਆ ਜਾਣਾ, ਫਿਰ ਤੁਹਾਨੂੰ ਆਹ ਪੁਲ ਦੇ ਨਾਲ ਨਾਲ ਜਾਣਾ ਪਵੇਗਾ ਜਾਂ ਪੁਲ ਦੇ ਉੱਪਰ ਵੀ ਆ ਜਾ ਸਕਦੇ ਹੋ ਤੁਸੀਂ। ਬਟ ਜੇਕਰ ਤੁਸੀਂ ਬਰਨਾਲਾ ਸ਼ਹਿਰ ਵਿੱਚ ਹੀ ਜਾਣਾ ਜਾਂ ਬਰਨਾਲਾ ਬੱਸ ਸਟੈਂਡ ਜਾਣਾ, ਖਾਸ ਬਰਨਾਲਾ ਜਾਣਾ ਗਾ, ਫਿਰ ਤੁਹਾਨੂੰ ਆਹ ਪੁਲ ਦੇ ਨੀਚੇ ਦੀ ਆਉਣਾ ਪਏਗਾ। ਤੇ ਆਹ ਪੁਲ ਦੇ ਨਾਲ ਨਾਲ ਆਹ ਇਹਨਾਂ ਦੀ ਕ੍ਰੋਸਿੰਗ ਦਿੱਤੀ ਹੋਈ ਹੈ ਤੇ ਪੁਲ ਦੇ ਨੀਚੇ ਦੀ ਕ੍ਰੋਸ ਕਰਨਾ ਪਊਗਾ ਤੇ ਤੁਸੀਂ ਬਰਨਾਲਾ ਸ਼ਹਿਰ ਦੇ ਵਿੱਚ ਇੱਧਰ ਜਾ ਸਕਦੇ ਹੋ। ਤੇ ਆਪਾਂ ਨੇ ਜਾਣਾ ਦੋਸਤੋ Outlet Handiyaea ਵਾਲੀ ਸਾਈਡ ਜਾਣਾ, ਤਾਂ ਇਸ ਲਈ ਆਪਾਂ ਪੁਲ ਦੇ ਨਾਲ ਨਾਲ ਚੱਲਦੇ ਹਾਂ। ਹਾਂਜੀ ਦੋਸਤੋ, ਜਿਹੜਾ ਤੁਸੀਂ ਇਹ ਲੈਫਟ ਸਾਈਡ ਦੇਖ ਰਹੇ ਹੋ, ਇਹ ਬਰਨਾਲਾ ਅੰਮ੍ਰਿਤਸਰ ਬਾਈਪਾਸ ਰੋਡ ਆ। ਬਰਨਾਲੇ ਵਾਲੇ ਦੋਸਤੋ ਇਹਨੂੰ ਮੋਗਾ ਬਾਈਪਾਸ ਕਹਿ ਦਿੰਦੇ ਨੇ, ਜ਼ਿਆਦਾਤਰ ਇਹ ਮੋਗਾ ਬਾਈਪਾਸ ਵੱਜਦਾ। ਇਹਦੀ ਦੋਸਤੋ ਦੋ ਪਾਸੇ ਕ੍ਰੋਸਿੰਗ ਦਿੱਤੀ ਆ। ਜਿਹੜੀ ਤੁਸੀਂ ਆਹ ਹੁਣ ਸੜਕ ਦੇਖ ਰਹੇ ਹੋ, ਆਹ ਰੋਡ ਜਾ ਰਿਹਾ ਹੈਗਾ, ਇਹ ਵੀ ਇਹ ਪੁਲ ਤੇ ਹੀ ਜਾ ਰਿਹਾ ਹੈਗੇ, ਕਿਉਂਕਿ ਜਿਹੜੇ ਇੱਧਰੋਂ ਹੰਡਿਆਏ ਵਾਲੇ ਪਾਸਿਓਂ ਆ ਰਹੇ ਨੇ ਜਾਂ ਮਾਨਸਾ ਵਾਲੀ ਸਾਈਡ ਤੋਂ ਆ ਰਹੇ ਨੇ ਵੀਰ, ਪੁਲ ਉੱਪਰ ਦੀ ਘੁੰਮ ਕੇ ਸਿੱਧਾ ਮੋਗਾ ਅੰਮ੍ਰਿਤਸਰ ਬਾਈਪਾਸ ਜਾ ਸਕਦੇ।
ਹਾਂਜੀ ਦੋਸਤੋ, ਆਪਾਂ ਰੁਕੇ ਸੀਗੇ ਹੰਡਿਆਏ ਦੇ ਕੋਲ CNG gas ਹੈ ਤੇ ਆਪਣੀ ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ CNG gas ਪਵਾ ਰਹੇ ਸੀ, ਤਾਂ ਕਰਕੇ ਆਪਾਂ ਇੱਥੇ ਰੁਕੇ ਸੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਬਿੱਲ ਵਗੈਰਾ ਪੇ ਕਰਕੇ ਆਪਾਂ ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਵੀਡੀਓ।
ਹਾਂਜੀ ਦੋਸਤੋ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂਗੇ ਆਊਟਲੈਟ।
ਤੇ ਤੁਸੀਂ ਵਿਊ ਦੇਖ ਸਕਦੇ ਹੋ, ਵਾਹ ਕਮਾਲ ਆ ਯਾਰ। ਇੱਥੇ ਆ ਕੇ ਤਾਂ ਇੱਦਾਂ ਲੱਗਦਾ ਹੀ ਨਹੀਂ ਹੈਗਾ ਵੀ ਆਪਾਂ ਪੰਜਾਬ ਦੇ ਵਿੱਚ ਤੁਰੇ ਫਿਰਦੇ ਹਾਂ, ਐਂ ਲੱਗਦਾ ਵੀ ਯਾਰ ਆਪਾਂ ਕਿਸੇ ਫੋਰਨ ਕੰਟਰੀ 'ਚ ਆ ਗਏ। ਮਿੰਨੀ ਕੈਨੇਡਾ ਦਾ ਵੈਸੇ ਨਾਂ ਦਿੱਤਾ ਗਿਆ ਇਹਨੂੰ ਆਊਟਲੈਟ ਨੂੰ, ਮੈਂ ਮਿੰਨੀ ਕੈਨੇਡਾ ਹੀ ਕਹੂੰਗਾ, ਕਿਉਂਕਿ ਇੱਥੇ ਆ ਕੇ ਤਾਂ ਬੰਦਾ ਇਹ ਲੱਗਦਾ ਹੀ ਨਹੀਂ ਹੈਗਾ ਵੀ ਆਪਾਂ ਇੱਥੇ ਤੁਰੇ ਫਿਰਦੇ ਹਾਂ ਕਿਤੇ ਪੰਜਾਬ ਦੇ ਵਿੱਚ ਆਂਗੇ। ਇੱਥੇ ਆ ਕੇ ਮਹਿਸੂਸ ਹੀ ਨਹੀਂ ਹੁੰਦਾ। ਆਹ ਦੇਖ ਸਕਦੇ ਹੋ ਤੁਸੀਂ, ਸ਼ਾਮ ਦਾ ਟਾਈਮ ਆ, ਮੌਸਮ ਬਹੁਤ ਸਾਫ਼ ਆ, ਬਹੁਤ ਸੋਹਣਾ ਮੌਸਮ ਹੋਇਆ ਪਿਆ ਤੇ ਕਿਆ ਲਾਈਟਿੰਗ ਹੋ ਰਹੀ ਆ ਬਾਈ, ਸਿਰਾ ਹੀ ਹੋਇਆ ਪਿਆ ਗਾ। ਬਾਕੀ ਤੁਹਾਨੂੰ ਐਂਟਰੀ ਦੇ ਬਾਰੇ ਦੱਸਦੀ ਦੋਸਤੋ, 150-200 ਮੀਟਰ ਅੱਗੇ ਜਾ ਕੇ ਰਾਈਟ ਸਾਈਡ ਕੱਟ ਬਣਿਆ ਹੋਇਆ ਹੈਗਾ ਤੇ ਇੱਥੋਂ ਤੁਸੀਂ ਯੂ ਕੱਟ ਮਾਰ ਕੇ ਐਂਟਰ ਹੋ ਸਕਦੇ ਹੋ। ਲਓ ਜੀ, ਇੱਥੋਂ ਸ਼ੁਰੂ ਹੋ ਜਾਂਦਾ ਗਾ ਆਊਟਲੈਟ। ਸਿਰਾ ਹੀ ਕਰਿਆ ਪਿਆ ਵੀਰੇ, ਇੱਥੋਂ ਦਾ ਕਿਆ ਬਾਤ, ਬਸ ਕੋਈ ਸ਼ਬਦ ਹੀ ਨਹੀਂ ਹੈਗੇ ਮੇਰੇ ਕੋਲ ਕਹਿਣ ਨੂੰ। ਬਾਕੀ ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ ਕਿੱਦਾਂ ਦਾ ਮਾਹੌਲ ਆ। ਯਾਰ ਜੰਨਤ ਹੀ ਹੈ, ਇੱਕ ਤਰ੍ਹਾਂ ਦੀ ਜੰਨਤ ਹੀ ਬਣਾਈ ਪਈ ਹੈ ਤਾਂ। ਪਰ ਆਪਣੇ ਇੱਥੇ ਨੇੜੇ ਤੇੜੇ ਦੇ ਵਿੱਚ ਇੱਦਾਂ ਦਾ ਕੋਈ ਹੈ ਨਹੀਂ ਤੇ ਨਾ ਹੀ ਮੈਂ ਕੋਈ ਦੇਖਿਆ ਗਾ। ਲਓ ਵੀ ਐਂਟਰੀ ਹੁੰਦੇ ਹੀ ਮਾਹੌਲ ਦੇਖੋ ਤੁਸੀਂ ਇੱਥੋਂ ਦਾ, ਪੂਰਾ ਸਿਰਾ ਹੀ ਕਰਿਆ ਪਿਆ ਨਾ ਤਾਂ ਪੂਰਾ, ਬਸ ਕੁਛ ਕਹਿ ਹੀ ਨਹੀਂ ਸਕਦੇ, ਕੋਈ ਲਫ਼ਜ਼ ਹੀ ਨਹੀਂ ਹੈਗੇ। ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ, ਮਹਿੰਗੇ ਤੋਂ ਮਹਿੰਗੇ, ਸਸਤੇ ਸਸਤੇ ਬ੍ਰਾਂਡ ਇਹਨਾਂ ਕੋਲ, ਸਾਰੇ ਤਕੜੇ ਤਕੜੇ ਬ੍ਰਾਂਡ ਨੇ। ਬਾਕੀ ਪਹਿਲਾਂ ਆਪਾਂ ਜਾ ਕੇ ਦੇਖਦੇ ਆਂਗੇ, ਪਹਿਲਾਂ ਗੱਡੀ ਪਾਰਕਿੰਗ ਕਰਦੇ ਹਾਂ, ਫਿਰ ਤੁਹਾਨੂੰ ਸਾਰੇ ਦਿਖਾਵਾਂਗੇ ਬ੍ਰਾਂਡ। ਇੱਦਾਂ ਗੱਡੀ 'ਚ ਤੁਹਾਨੂੰ ਪਤਾ ਨਹੀਂ ਲੱਗਣਾ। ਆਹ ਦੇਖ ਲਓ ਜੀ, ਬ੍ਰਾਂਡ ਦੇਖੋ ਤੁਸੀਂ, ਹਰ ਇੱਕ ਬ੍ਰਾਂਡ ਆ ਇੱਥੇ। ਬਾਕੀ ਜਿਹੜੇ ਨਹੀਂ ਵੀ ਹੈਗੇ ਇੱਥੇ ਬ੍ਰਾਂਡ, ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ ਤੇ ਜਿਹੜੇ ਹੈਗੇ ਨੇ ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ। ਸਾਰਾ ਅਪਡੇਟ ਇਹ ਵੀਡੀਓ ਦੇ ਵਿੱਚ ਤੁਹਾਨੂੰ ਮਿਲਦੀ ਰਹੂਗੀ। ਇੱਧਰ ਆ ਗਿਆ ਮੌਂਟੀ ਕਾਰਲੋ ਬ੍ਰਾਂਡ ਤੇ ਉਹਦੇ ਆਪੋਜ਼ਿਟ ਆ ਗਿਆ ਇੱਧਰ ਪਿਊਮਾ। ਇਹ ਥੋੜ੍ਹਾ ਜਿਹਾ ਲਾਈਟ ਜ਼ਿਆਦਾ ਹਾਈਲਾਈਟ ਹੈ ਇਹਦੀ, ਤਾਂ ਕਰਕੇ ਨਹੀਂ ਦਿਸ ਰਿਹਾ। ਇੱਧਰ ਪਿਊਮਾ ਦਾ ਸੀ ਤੇ ਆਕਟੇਵ ਆ ਗਿਆ ਜੀ। ਅੱਗੇ ਆ ਗਿਆ ਜੀ ਕੈਂਟਾਬਲ ਬ੍ਰਾਂਡ। ਤੇ ਜਿਹੜੇ ਵੀ ਇੱਥੇ ਤਕਰੀਬਨ ਬ੍ਰਾਂਡ ਨੇ ਜ਼ਿਆਦਾ ਤੋਂ ਜ਼ਿਆਦਾ 50% ਤੇ 70%, 80% ਤੱਕ ਇੱਥੇ ਡਿਸਕਾਊਂਟ ਹੈ, 80% ਤੱਕ ਡਿਸਕਾਊਂਟ ਦੇ ਰਹੇ ਨੇ। ਲਓ ਜੀ, ਪੀਟਰ ਇੰਗਲੈਂਡ ਤੇ ਇਹਦੇ ਨਾਲ ਹੀ ਖਾਣ ਪੀਣ ਦਾ ਸਮਾਨ ਆ ਗਿਆ ਜੀ। ਬਈ ਮਾਹੌਲ ਪੂਰਾ ਵਧੀਆ, ਇੱਥੇ ਬਹਿ ਕੇ ਕੁਰਸੀਆਂ ਚੇਅਰ ਵਗੈਰਾ ਲੱਗੀਆਂ ਹੋਈਆਂ ਨੇ ਇੱਥੇ, ਟੇਬਲ ਵਗੈਰਾ, ਤੇ ਆਪਦਾ ਫੈਮਿਲੀ ਨਾਲ ਆਰਾਮ ਨਾਲ ਬਹਿ ਕੇ ਤੇ ਚੇਅਰ ਤੇ ਖਾ ਸਕਦੇ ਹੋ। ਇੱਧਰ ਆ ਗਿਆ ਜੀ B30 ਤੇ ਇਹਨਾਂ ਦੇ ਓਪੋਜਿਟ ਵੀ ਬਹੁਤ ਵਧੀਆ ਵਧੀਆ ਖਾਣ ਪੀਣ ਦਾ ਤੇ ਆਈਸਕ੍ਰੀਮ ਵਗੈਰਾ ਸਭ ਕੁਝ ਮਿਲ ਜਾਂਦਾ ਗਾ ਤੇ ਪੀਜ਼ਾ, ਕੌਫੀ, ਟੀ ਸਭ ਕੁਝ ਮਿਲ ਜਾਂਦਾ। ਤੇ ਲਓ ਜੀ, ਅੱਗੇ ਆ ਗਿਆ ਸਮੈਸ਼। ਇਹਦੇ ਬਾਰੇ ਸ਼ਾਇਦ ਕਈਆਂ ਨੂੰ ਪਤਾ ਹੋ, ਕਈਆਂ ਨੂੰ ਨਹੀਂ ਪਤਾ ਹੋਣਾ, ਪਰ ਚਲ ਦੱਸ ਦਿੰਦੇ ਆਪਾਂ ਜਾਣਕਾਰੀ ਲਈ।
ਇਹ ਸਮੈਸ਼, ਇਹਦੇ ਵਿੱਚ ਕਾਰਡ ਬਣਦਾ ਗਾ ਤੁਹਾਡਾ ਇੱਕ, ਅਤੇ ਕਾਰਡ 'ਚ ਐਂਟਰੀ ਕਰਵਾਉਣੀ ਪੈਂਦੀ ਆ ਅਤੇ ਉਸ ਤੋਂ ਬਾਅਦ ਇੱਥੇ ਆਪਾਂ ਐਂਟਰ ਕਰ ਸਕਦੇ ਹਾਂ, ਖੇਡ ਸਕਦੇ ਹਾਂ ਜਿਹੜੀ ਵੀ ਆਪਾਂ ਗੇਮ ਖੇਡਣੀ ਹੈਗੀ। ਅਤੇ ਬਾਕੀ ਇੱਥੇ ਜਿੱਦਾਂ ਦਾ ਹੀ ਮਾਹੌਲ ਹੈਗਾ ਗਾ ਉੱਥੇ, ਉਹ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਕਰੀਏ ਪਾਰਕਿੰਗ, ਫੇਰ ਤੁਹਾਨੂੰ ਦਿਖਾਉਣਾਗੇ ਮਿੰਨੀ ਕੈਨੇਡਾ ਦਾ ਵਿਊ। ਲਓ ਜੀ, ਆਪਾਂ ਨੇ ਹੁਣ ਕਰਤੀ ਹੈ ਗੱਡੀ ਪਾਰਕਿੰਗ ਅਤੇ ਸਭ ਤੋਂ ਪਹਿਲਾਂ ਤੁਸੀਂ ਦੇਖੋ ਲੇਕ ਦਾ ਵਿਊ, ਕਿਆ ਸ਼ਾਨਦਾਰ ਵਿਊ ਆ ਰਿਹਾ ਯਾਰ। ਇਸ ਤੋਂ ਉੱਪਰ ਜੰਨਤ ਮੈਂ ਕਹਿਣਾ ਹੋ ਨਹੀਂ ਸਕਦੀ। ਬਰਨਾਲੇ ਵਾਲਿਆਂ ਲਈ ਅਤੇ ਮਾਲਵੇ ਵਾਲਿਆਂ ਲਈ ਇਹ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੰਨਾ ਵੱਡਾ ਆਪਾਂ ਨੂੰ ਇਹ ਚੀਜ਼ ਮਿਲੀ ਆ, ਇੰਨੇ ਵੱਡੇ ਬ੍ਰੈਂਡ ਮਿਲੇ ਨੇ, ਇੱਥੇ ਆਊਟਲੈਟ ਮਿਲਿਆ ਜਿਹੜਾ ਇੱਥੇ ਨੇੜੇ ਤੇੜੇ ਕਿਸੇ ਸ਼ਹਿਰ ਦੇ ਵਿੱਚ ਨਹੀਂ ਹੈਗਾ। ਇਹ ਬਹੁਤ ਵੱਡੀ ਮਾਣ ਦੀ ਗੱਲ ਹੈ। ਅਤੇ ਬਾਕੀ ਤੁਹਾਨੂੰ ਕਿਹੜਾ ਬ੍ਰੈਂਡ ਪਸੰਦ ਆ, ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਲਾਈਟਿੰਗ ਨੇ ਚਾਰ ਚੰਨ ਲਾਤੇ ਆ। ਇਹ ਵਿੱਚ ਹੀ ਦੇਖਦੇ ਹਾਂ ਆਪਾਂ, ਚੱਲਦੇ ਹਾਂ ਤਾਂ ਕੀ ਪ੍ਰਾਈਜ਼ ਆ ਪਤਾ ਕਰਕੇ ਆਉਂਦੇ ਹਾਂ ਪਹਿਲਾਂ, ਅਤੇ ਆਪਾਂ ਇਹਦੇ 'ਚ ਹੀ ਝੂਟਾ ਲਵਾਂਗੇ, ਇੱਥੇ ਨਜ਼ਾਰੇ ਲੈਣੇ ਆ ਜੀ। ਹੁਣ ਆਪਾਂ ਪਹਿਲਾਂ ਜਾ ਰਹੇ ਹਾਂ ਟਿਕਟ ਲੈਣ, ਪਹਿਲਾਂ ਟਿਕਟ ਲਵਾਂਗੇ, ਉਸ ਤੋਂ ਬਾਅਦ ਆਪਾਂ ਇੰਜੋਏ ਕਰਾਂਗੇ ਕਿਸ਼ਤੀ 'ਚ ਬਹਿ ਕੇ। ਲਓ ਜੀ, ਫਾਈਨਲੀ ਆਪਾਂ ਨੂੰ ਟਿਕਟ ਮਿਲ ਗਈ ਹੈ ਅਤੇ ਹੁਣ ਆਪਾਂ ਚੱਲਦੇ ਹਾਂ ਕਿਸ਼ਤੀ ਵੱਲ ਨੂੰ। ਟਿਕਟ ਆਪਾਂ ਲੈ ਲਈ ਆ ਜੀ, ਆਹ ਦੇਖ ਲਓ ਤੁਸੀਂ। ਪਹਿਲਾਂ ਤਾਂ ਇਹਨਾਂ ਦਾ ਰੇਟ ਸੀਗਾ 200 ਰੁਪਏ ਅਤੇ ਹੁਣ ਇਹਨਾਂ ਨੇ 250 ਰੁਪਇਆ ਕਰਤੇ। ਮਾਂ ਦੇ ਪੁੱਤ ਚੱਕੀ ਤੁਰੇ ਜਾਂਦੇ ਨੇ ਰੇਟ ਇਹ ਵੀ।
ਬਾਬੇ ਜਾਏ ਕਿ ਦਿਆ ਕਿਹੜਾ ਕਿੱਦਾਂ ਦਾ ਲੱਗਿਆ? ਵਧੀਆ। ਲਓ ਜੀ ਦੋਸਤੋ, ਆਹ ਲੈ ਲਈ ਆਪਾਂ ਨੇ, ਇਹ ਪਈ ਆਪਾਂ ਨੂੰ 250 ਰੁਪਏ ਦੀ ਕਿਸ਼ਤੀ ਜੀ। ਤੇ ਇਹ ਪੈਡਲ ਮਾਰਨੇ ਪੈਂਦੇ ਨੇ ਤਾਂ ਫਿਰ ਚੱਲਦੀ ਆ। ਤੇ ਆਹ ਵਿਊ ਦੇਖ ਲਓ।
ਲਾਈਟ ਜੀ ਕਿੱਥੇ ਲੱਗੂ?
ਇੱਥੇ ਹੈਗੀ ਆ।
10 ਮਿੰਟਾਂ ਦਾ ਯਾਰ ਥੋੜਾ ਜ਼ਿਆਦਾ ਲੱਗ ਜਾਣਾ ਪੈਸੇ
ਹੋਰ 250 ਰੁਪਏ
ਇਹਦਾ, ਘੱਟੋ ਘੱਟ ਇਹਨਾਂ ਦਾ 150 ਰੁਪਏ ਚਾਹੀਦਾ ਸੀਗਾ, ਥੋੜਾ ਪ੍ਰਾਈਸ ਜ਼ਿਆਦਾ ਇਹਦਾ।
ਹਾਂ।
ਤੇ ਚਲੋ ਫਿਰ ਵੀ ਅੱਜ ਆਏ ਆਂਗੇ ਤਾਂ
ਚਾਹ ਪਵਾ ਦੇ, ਚਾਹ ਪਵਾ ਦੇ। ਤੁਸੀਂ ਨਹਿਰਾਂ 'ਚ ਨਹਾਉਣ ਵਾਲੇ ਹੈਗੇ ਆ, ਅਸੀਂ ਕਿੱਥੇ ਡੁੱਬਦੇ ਨੇ।
ਹਾਂ ਡੁੱਬਣ ਡੱਬਣ ਵਾਲਾ ਕੰਮ ਹੈ ਨਹੀਂ। ਤੇ ਬਾਕੀ ਫਿਰ ਵੀ ਬਸ ਠੀਕ ਹੈ, ਇੱਕ ਐਂ ਵੀ ਇੰਜੋਏ ਬੰਦਾ ਕਰ ਲੈਂਦਾ ਗਾ, ਆਉਂਦਾ ਐਡੀ ਦੂਰ। ਤੇ ਫੈਮਿਲੀ ਨਾਲ ਜ਼ਰੂਰ ਇੱਥੇ ਆ ਕੇ ਇੱਕ ਵਾਰ ਵਿਜ਼ਿਟ ਕਰਿਓ ਤਾਂ ਜੋ ਇੰਜੋਏ ਹੋ ਜਾਵੇ ਤੁਹਾਡਾ।
ਲਓ ਜੀ, ਹੁਣ ਆਪਾਂ ਝੂਟੇ ਝਾਟੇ ਲੈ ਕੇ ਆ ਗਏ ਹਾਂ ਬਾਹਰ ਤੇ ਸੁਪਰ 99 98 ਨਾਰਥ। ਇੱਧਰ ਯਾਰ ਇਹ ਸਲਮਾਨ ਖਾਨ ਦਾ ਬ੍ਰਾਂਡ ਆ ਬਾਈ, ਬੀਇੰਗ ਹਿਊਮਨ। ਇਹ ਯਾਰ ਇਹਨਾਂ ਦਾ ਬੰਦ ਪਿਆ ਅੱਜ, ਪਤਾ ਨਹੀਂ ਕੀ ਚੱਕਰ ਆ। ਤੇ ਚਲੋ ਹੋਣਾ ਕੋਈ ਗੱਲਬਾਤ, ਤੁਹਾਨੂੰ ਅੱਗੇ ਦਿਖਾਉਣੇ ਆ। ਅੱਗੇ ਦੇ ਬ੍ਰਾਂਡ ਦੇਖੋ, ਟਿੰਬਰਲੈਂਡ ਆ ਗਿਆ ਬਾਈ, ਵੁੱਡਲੈਂਡ ਆ ਗਿਆ, ਤੇ ਬਹੁਤ ਸਾਰੇ ਤਕੜੇ ਤੋਂ ਤਕੜੇ ਸਰਾ ਬ੍ਰਾਂਡ ਨੇ ਇੱਥੇ ਯਾਰ। ਬਾਈ ਹੁਣੀ ਵੀ ਆਏ ਆ ਤੇ ਵੀ ਆਪਦਾ ਇੰਜੋਏ ਕਰ ਰਹੇ ਆ ਬਾਈ। ਇੱਥੇ ਇੱਦਾਂ ਹੀ ਹੈ, ਐਂ ਚੱਲਦਾ ਇੱਥੇ ਕੰਮ। ਇੱਥੇ ਸਮਾਂ ਰਾਤ ਨੂੰ ਦਿਨ ਨਾਲੋਂ ਵੀ ਜ਼ਿਆਦਾ ਭੀੜ ਹੁੰਦੀ ਹੈਗੀ, ਕਿਉਂਕਿ ਫ੍ਰੀ ਹੁੰਦਾ ਟਾਈਮ ਆ, ਬੰਦਾ ਕੰਮ ਕਾਰ ਤੋਂ ਫ੍ਰੀ ਹੋ ਕੇ ਆਉਂਦਾ ਹੈਗਾ ਤੇ ਵਧੀਆ ਸ਼ੋਪਿੰਗ ਹੋ ਜਾਂਦੀ ਹੈ। ਬਾਕੀ ਦੇਖਣ ਵਾਲਾ ਮਾਹੌਲ ਰਾਤ ਦਾ ਵੀ ਬਹੁਤ ਵਧੀਆ ਬਾਈ। ਸੋ ਵਟ ਇਹ ਆ ਗਏ ਜੀ, ਤੇ ਇਸ ਤੋਂ ਅੱਗੇ ਦਾ ਬ੍ਰਾਂਡ ਆ ਗਿਆ ਬਾਟਾ ਦਾ। ਬਾਟਾ ਦਾ ਬਹੁਤ ਮਸ਼ਹੂਰ ਬ੍ਰਾਂਡ ਆ ਬਾਈ, ਚੱਪਲਾਂ ਤੇ ਬੂਟ ਸ਼ੂਜ਼ ਵਗੈਰਾ ਇਹਨਾਂ ਦੇ ਬਹੁਤ ਸਿਰਾ ਤੋਂ ਸਿਰਾ ਬ੍ਰਾਂਡ, ਬਹੁਤ ਮਹਿੰਗੇ ਮਹਿੰਗੇ ਬ੍ਰਾਂਡ ਆ ਬਈ, ਬਹੁਤ ਸਾਰੇ ਹੀ ਬ੍ਰਾਂਡ ਆ ਬਈ ਇੱਥੇ। ਤੁਹਾਡੇ ਕੋਲੇ ਬਸ ਪੈਸੇ ਹੋਣੇ ਚਾਹੀਦੇ ਆ, ਫੇਰ ਸ਼ੋਪਿੰਗ ਕਰਦਾ ਨਜ਼ਾਰਾ ਆਉਣਾ, ਬਸ ਪੈਸੇ ਨਾਲ ਹੀ ਆ ਬਈ ਸਭ ਕੁਛ। ਬਾਕੀ ਤੁਸੀਂ ਤੁਹਾਨੂੰ ਪਤਾ ਹੀ ਆ, ਸਭ ਕੁਛ ਜਾਣਦੇ ਹੀ ਹੋ। ਆਹ ਇਹਨਾਂ ਦਾ ਬਈ ਪਾਣੀ ਸਾਫ਼ ਸੂਫ ਕਰਨ ਵਾਲਾ ਹੋਣਾ ਜਾਂ ਚੇਂਜ ਕਰਨ ਵਾਲਾ ਹੋਣਾ, ਜੁਗਾੜ ਲੱਗਿਆ ਹੋਇਆ ਇਹਨਾਂ ਦਾ। ਚਲੋ ਵੀ ਹੁਣ ਥੋੜ੍ਹੀ ਮੋਟੀ ਸ਼ੋਪਿੰਗ ਵੀ ਕਰ ਲਈਏ। ਬਾਕੀ ਆਹ ਸਫਾਈ ਦੇਖੋ ਬਈ, ਸਫਾਈ ਦਾ ਵੀ ਬਹੁਤ ਜ਼ਿਆਦਾ ਧਿਆਨ ਦਿੱਤਾ ਇੱਥੇ। ਇਹ ਨਹੀਂ ਵੀ ਗੱਲ ਬਸ ਬਣ ਗਿਆ ਇੱਥੇ। ਇੱਧਰ ਰਾਈਟ ਸਾਈਡ ਆ ਗਿਆ ਜੀ ਆਕਟੇਵ। ਆਕਟੇਵ ਕਈ ਪਾਸੇ ਆ ਗਿਆ ਯਾਰ ਬ੍ਰਾਂਡ, ਇਹ ਕਾਫੀ ਮਸ਼ਹੂਰ ਬ੍ਰਾਂਡ ਆ। ਬਾਕੀ ਤੁਹਾਨੂੰ ਇਹਦੇ ਬਾਰੇ ਪਤਾ ਹੀ ਹੈ। ਇੱਕ ਤੁਹਾਨੂੰ ਹੋਰ ਦੱਸ ਦਈਏ, ਇੱਥੇ ਜਿਹੜਾ ਟਰਾਈਡੈਂਟ ਕੰਪਨੀ ਹੈ ਨਾ, ਤੇ ਉਹ ਵੀ ਬ੍ਰਾਂਡ ਬਈ ਇੱਥੇ ਹੈਗਾ ਗਾ। ਇੱਥੇ ਅਵੇਲੇਬਲ ਆ, ਤੁਸੀਂ ਇੱਥੋਂ ਤੌਲੀਏ ਵਗੈਰਾ ਜੋ ਵੀ ਇੱਥੇ ਉਹਨਾਂ ਦਾ ਪ੍ਰੋਡਕਟ ਨੇ, ਤੁਸੀਂ ਉਹ ਖਰੀਦ ਸਕਦੇ ਹੋ। ਤੇ ਆਪਾਂ ਚੱਲਦੇ ਹਾਂ ਹੁਣ ਮਿਸਟਰ ਡਾਈ, ਤੇ ਉੱਥੇ ਆ ਕੇ ਦੇਖਦੇ ਹਾਂ।
ਟਾਈਮ ਪੀਸ ਦੇਖੋ ਵੀਰੇ, ਕਲੌਕ ਬਹੁਤ ਸੋਹਣੇ ਸੋਹਣੇ ਨੇ ਤੇ ਤਕਰੀਬਨ ਜਿਨ੍ਹਾਂ ਦੇ ਵੀ ਮੈਂ ਦੇਖ ਰਿਹਾ ਨਾ, ਸਾਰਿਆਂ ਤੇ 10:10 ਹੋਏ ਨੇ। ਤੇ ਇਹ ਵੀ ਸੁਣਦੇ ਆ ਰਹੇ ਹਾਂ ਕਿ ਜਦੋਂ ਘੜੀ ਬਣੀ ਆ, ਟਾਈਮ ਪੀਸ ਬਣਿਆ, ਇਹ ਉਦੋਂ 10:10 ਹੀ ਹੋਏ ਸੀ, ਇਹ ਚਾਲੂ ਕੀਤੀ ਗਈ ਆ। ਬਾਕੀ ਇਹ ਬਣਾਉਣ ਵਾਲੇ ਸੀ ਜਿਹੜੇ, ਤੇ ਉਹ ਵੀ ਤੁਹਾਨੂੰ ਦੱਸ ਦਈਏ, ਉਹ ਜਰਮਨ ਦਾ ਖੋਜੀ ਸੀ, ਨੂਰੇਮਬਰਗ ਉਹਦਾ ਨਾਂ ਸੀ ਤੇ ਉਹਦੇ ਨਾਲ ਸੀ ਜਿਹੜਾ ਉਹਦਾ ਹੈਲਪਰ ਸੀ ਇੱਕ, ਉਹਦਾ ਨਾਂ ਸੀ ਪੀਟਰ ਹੈਲਨੇ। ਆਹ ਦੇਖੋ ਬਈ, ਆਹ ਇਹਦੀ ਗੱਲ ਕਰਦਾ ਸੀ ਮੈਂ, ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਮਾਈ ਟਰਾਈਡੈਂਟ। ਆਪਣੇ ਇੱਥੇ ਟਰਾਈਡੈਂਟ ਫੈਕਟਰੀ ਹੈ ਨਾ, ਤੇ ਉਹ ਤੌਲੀਏ ਵਗੈਰਾ ਬਣਾਉਂਦੀ ਆ, ਉਹ ਬ੍ਰਾਂਡ ਆ। ਇਹ ਆ ਗਿਆ ਜੀ ਸਮੈਸ਼ ਕਾਰਡ। ਅਗਰ ਤੁਹਾਡੇ ਕੋਲ ਇਹ ਕਾਰਡ ਹੈਗਾ ਤਾਂ ਤੁਸੀਂ ਇੱਥੇ ਗੇਮ ਖੇਡ ਸਕਦੇ ਹੋ ਤੇ ਜੇ ਜੋ ਵੀ ਇੱਥੇ ਗੇਮਾਂ ਨੇ, ਇੱਦਾਂ ਇੱਥੇ ਐਂਟਰੀ ਨਹੀਂ ਹੈਗੀ। ਅਗਰ ਤੁਹਾਡੇ ਕੋਲ ਇਹ ਕਾਰਡ ਹੈਗਾ ਤਾਂ ਤੁਹਾਡੀ ਕਾਰਡ ਦੀ ਐਂਟਰੀ ਹੋਣੀ ਜ਼ਰੂਰੀ ਹੈ, ਉਹ 'ਚ ਪੈਸੇ ਹੋਣੇ ਜ਼ਰੂਰੀ ਨੇ ਤੇ ਤਾਂ ਤੁਸੀਂ ਇੱਥੇ ਅੰਦਰ ਵਿਜ਼ਿਟ ਕਰ ਸਕਦੇ ਹੋ, ਨਹੀਂ ਉੱਥੇ ਐਂਟਰੀ ਇੱਦਾਂ ਨਹੀਂ ਦਿੰਦੇ। ਸਿਰੇ ਹੀ ਮਾਹੌਲ ਆ ਯਾਰ ਬਾਈ, ਸਿਰੇ ਹੀ ਕੀਤਾ ਪਿਆ ਇੱਥੇ, ਬਹੁਤ ਵਧੀਆ ਮਾਹੌਲ ਆ। ਆਹ ਦੇਖੋ, ਆਹ ਕੁੜੀਆਂ ਨੇ ਵਿੱਚ ਤੇ ਮੁੰਡੇ ਨੇ, ਰੇਸਾਂ ਲਾ ਰਹੇ ਨੇ। ਉੱਧਰ ਗੇੜਾ ਦੇ ਕੇ ਫਿਰ ਇੱਧਰ ਹੋਰ ਵੀ ਬਹੁਤ ਵਧੀਆ ਚੀਜ਼ਾਂ ਨੇ, ਤੁਸੀਂ ਜਾਓਗੇ ਆਓਗੇ ਤੇ ਫਿਰ ਆਏ ਤੋਂ ਪਤਾ ਲੱਗਦਾ। ਲਓ ਜੀ, ਇਹ ਆ ਗਿਆ ਦੀ ਮੈਨ ਕੰਪਨੀ। ਇਹਦੇ ਵਿੱਚ ਆ ਗਏ ਜੀ ਪਰਫਿਊਮ ਵਗੈਰਾ, ਠੀਕ ਹੈ ਜੀ, ਤੁਸੀਂ ਉਹ ਲੈ ਸਕਦੇ ਹੋ, ਇਤਰ ਉਤਰ ਵਗੈਰਾ ਹੋ। ਇਹਦੇ ਨਾਲ ਹੀ ਆ ਗਈ ਬੀਬੀਆਂ ਦੇ ਪਰਸ ਵਗੈਰਾ ਆ ਗਏ ਤੇ ਉਹਦੇ ਨਾਲ ਟੈਟੂ। ਅਗਰ ਤੁਸੀਂ ਟੈਟੂ ਦੇ ਸ਼ੌਕੀਨ ਹੋ ਤਾਂ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਇਹਨਾਂ ਦੇ ਮੋਸਟ ਪੋਪੂਲਰ ਵੀਰੇ, ਪੋਪੂਲਰ ਬ੍ਰਾਂਡਾਂ ਦੇ ਵਿੱਚੋਂ ਬ੍ਰਾਂਡ ਨੇ ਜਿਹੜੇ ਕਿਤੇ ਹੋਰ ਨਹੀਂ ਹੈਗੇ ਛੇਤੀ ਬ੍ਰਾਂਡ। ਆਹ ਦੇਖ ਲਓ ਜੀ, ਜੌਕੀ ਦਾ ਬ੍ਰਾਂਡ ਆ ਤੇ ਪਿੱਛੇ ਮੌਂਟੀ ਕਾਰਲੋ ਲੰਘ ਗਿਆ ਤੇ ਉਸ ਤੋਂ ਬਾਅਦ ਟੋਮੀ ਤੇ ਬਹੁਤ ਤਕੜੇ ਤਕੜੇ ਬ੍ਰਾਂਡ ਨੇ। ਜੌਕੀ ਦੇ ਬ੍ਰਾਂਡ ਤੋਂ ਬਾਅਦ ਵੀਰੇ ਆ ਗਿਆ ਕੋਟੇਲ ਮਿਲਾਨੋ, ਇਸ ਤੋਂ ਬਾਅਦ ਆ ਗਿਆ ਸ਼ੂ ਟਰੀਜ਼। ਤੇ ਆਹ ਦੇਖ ਲਓ ਵੀਰੇ, 70% ਆ ਡਿਸਕਾਊਂਟ ਇਹਨਾਂ ਦਾ ਦਿੱਤਾ ਹੋਇਆ। ਤੇ ਇੱਧਰ ਬਾਕੀ ਬਾਹਰ ਦਾ ਤੁਸੀਂ ਮਾਹੌਲ ਦੇਖੋ, ਕਿਆ ਬਾਤ ਹੈ।
ਆਹ ਇਹਦੇ ਨਾਲ ਹੀ ਵੀਰੇ ਆ ਗਿਆ ਡਿਊਕ ਦਾ, ਇਹ ਵੀ ਬਹੁਤ ਤਕੜਾ ਬ੍ਰਾਂਡ ਆ। ਕੌਬ ਆ ਗਈ ਤੇ ਬਹੁਤ ਤਕੜੇ ਤਕੜੇ ਬ੍ਰਾਂਡ ਨੇ ਵੀਰੇ। ਆਹ ਤੁਸੀਂ ਦੇਖ ਸਕਦੇ ਹੋ 70% ਆਫ ਆ। ਸਾਹਮਣੇ ਆ ਗਿਆ ਜੀ ਕਿਕ ਸਪੋਰਟਸ। ਬਾਕੀ ਤੁਸੀਂ ਸਾਈਨ ਦੇਖ ਕੇ ਸਮਝ ਗਏ ਹੋਵੋਗੇ ਕਿਹੜਾ ਇਹ ਬ੍ਰਾਂਡ, ਮੈਨੂੰ ਦੱਸਣ ਦੀ ਲੋੜ ਨਹੀਂ। ਨਾਈਕੀ ਦਾ ਬ੍ਰਾਂਡ ਆ ਜੀ। ਕਿਆ ਬਾਤ ਆ, ਬਹੁਤ ਸਾਰਾ ਸਾਰਾ ਇਹਦੇ ਪ੍ਰੋਡਕਟ ਨੇ। ਰੋਨਾਲਡੋ, ਕ੍ਰਿਸਟੀਆਨੋ ਰੋਨਾਲਡੋ ਤੇ ਮੈਸੀ ਵਗੈਰਾ ਉਹ ਸਾਰੇ ਯੂਜ਼ ਕਰਦੇ ਨੇ ਇਹ ਬ੍ਰਾਂਡ। ਬਾਕੀ ਤੁਹਾਨੂੰ ਤਾਂ ਪਤਾ ਹੀ ਹੈ ਇਹਦੇ ਬਾਰੇ, ਬ੍ਰਾਂਡ ਬਾਰੇ। ਤੇ ਇਹ ਵੀ ਇੱਥੇ ਅਵੇਲੇਬਲ ਹੈਗਾ, ਤੁਸੀਂ ਇੱਥੋਂ ਲੈਣਾ ਹੈ। ਲੰਡਨ ਬੈਰੀ ਆ ਗਿਆ ਜੀ। ਜਿੱਥੇ ਕਿਤੇ ਬਾਕੀ ਸਾਰਾ ਸਮਾਨ ਮਿਲ ਸਕਦਾ ਜੀ, ਉੱਥੇ ਇਹ ਕਿਵੇਂ ਹੋ ਸਕਦਾ ਕਿਤੇ ਭੈਣਾਂ ਦਾ ਸਮਾਨ ਨਾ ਹੋਵੇ। ਲਓ ਜੀ, ਭੈਣਾਂ ਦਾ ਸਮਾਨ ਵੀ ਹਾਜ਼ਰ ਆ। ਸ਼ੂਗਰ ਆ ਲਓ ਜੀ, ਆ ਲਿਚ ਗੜਿਚ ਤੇ ਨਹੁੰ ਪਾਸਾ ਵਗੈਰਾ ਜੋ ਵੀ ਹੈਗਾ, ਲਿਪਸਟਿਕ, ਉਹ ਸਾਰਾ ਇੱਥੇ ਤੁਹਾਨੂੰ ਅਵੇਲੇਬਲ ਆ, ਉਹ ਵੀ ਤੁਸੀਂ ਲੈ ਸਕਦੇ ਹੋ। ਲਓ ਜੀ, ਹੁਣ ਆਪਾਂ ਕਰਨ ਜਾ ਰਹੇ ਹਾਂ ਐਗਜ਼ਿਟ। ਐਗਜ਼ਿਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਪੈਰਾਮਿਡ ਬਾਰੇ ਦੱਸਦਾ। ਇੱਥੇ ਵੀਰੇ ਫਰੈਸ਼ ਬੀਅਰ ਮਿਲਦੀ ਹੈ, ਬਣਦੀ ਹੈ, ਫਰੈਸ਼ ਬੀਅਰ ਬਣਦੀ ਹੈ। ਅਮਰੀਕਨ ਟੂਰਿਸਟ ਨੂੰ ਤਾਂ ਤੁਸੀਂ ਜਾਣਦੇ ਹੋਵੋਗੇ, ਬਹੁਤ ਫੇਮਸ ਬ੍ਰਾਂਡ ਹੈ ਇਹ ਵੀ। ਸਕੈਚਰਸ, ਲਓ ਜੀ, ਇਹ ਵੀ ਬਹੁਤ ਮਹਿੰਗਾ ਬ੍ਰਾਂਡ ਆ, ਬਹੁਤ ਮਹਿੰਗਾ। ਘੱਟੋ ਘੱਟ ਇੱਥੋਂ 4000 ਤੋਂ ਇਹਨਾਂ ਦੇ ਸ਼ੂਜ਼ ਸਟਾਰਟ ਹੁੰਦੇ ਨੇ। ਇਹਨਾਂ ਦੀ ਸਟਾਰਟਿੰਗ ਆ ਜਿਹੜੀ ਉਹ ਇੰਨੇ ਕੁ ਤੋਂ ਆ। ਬਹੁਤ ਮਹਿੰਗਾ ਬ੍ਰਾਂਡ ਆ ਵੀਰੇ ਜੀ।
Adam Black ਤਾਂ ਸੁਣਿਆ ਹੋਣਾ ਵੀਰੇ, ਦੀ ਰੌਕ ਸਮਝ ਚੁੱਕੇ ਹੋ ਤੁਸੀਂ, ਉਹਦਾ ਬ੍ਰਾਂਡ ਆ ਇਹ। ਮੇਰਾ ਫੇਵਰੇਟ ਐਕਟਰ ਆ ਉਹ, ਫੇਵਰੇਟ ਰੈਸਲਰ ਆ, ਦੁਨੀਆ ਦਾ ਮਹਾਨ ਰੈਸਲਰ ਆ ਉਹ, ਅਤੇ ਇਹ ਉਹਦਾ ਬ੍ਰਾਂਡ ਹੈ ਅੰਡਰ ਆਰਮਰ ਬ੍ਰਾਂਡ। ਤੁਸੀਂ ਇਹ ਵੀ ਜਾਣਦੇ ਹੋਵੋਗੇ, ਤੁਹਾਨੂੰ ਇਹਦੇ ਬਾਰੇ ਵੀ ਪਤਾ ਹੀ ਹੈ। ਵਿਲਡ ਕਰਾਫਟ ਇਹ ਬ੍ਰਾਂਡ ਆ ਗਿਆ ਜੀ। ਉਹਦੇ ਨਾਲ ਆ ਗਿਆ HG Eaton plaza ਅਤੇ ਨਾਲ ਇਹਦੇ ਪਿੱਛੇ ਮੈਕਡੋਨਲਡਸ। ਹਰ ਇੱਕ ਚੀਜ਼ ਇੱਥੇ ਅਵੇਲੇਬਲ ਹੈਗੀ ਹੈ ਯਾਰ, ਪਰ ਜਿੱਥੇ ਤੱਕ ਮੈਂ ਦੇਖਿਆ ਗਾ ਇੱਥੇ ਤਕਰੀਬਨ ਤਾਂ ਕੁਛ ਕੁ ਬ੍ਰਾਂਡ ਹੈ ਨਹੀਂ ਗੇ। ਜਿਹੜੇ ਬ੍ਰਾਂਡ ਭੁੱਚੋ ਨੇ ਉਹ ਇੱਥੇ ਨਹੀਂ ਹੈਗੇ, ਭੁੱਚੋ ਆਊਟਲੈਟ ਦੇ ਵਿੱਚ ਨੇ, ਉਹ ਇੱਥੇ ਨਹੀਂ ਹੈਗੇ, ਅਤੇ ਜਿਹੜੇ ਇੱਥੇ ਬ੍ਰਾਂਡ ਨੇ ਉਹ ਭੁੱਚੋ ਨਹੀਂ ਹੈਗੇ। ਐਡੀਡਾਸ ਆ ਗਿਆ ਅਤੇ ਮੈਟਰੋ ਆ ਗਿਆ, ਇਸ ਤੋਂ ਬਾਅਦ ਐਗਜ਼ਿਟ ਆ ਗਈ। VIP brand ਵੀ ਹੈਗਾ ਵੀਰੇ, ਪਰ ਇੱਥੇ ਐਨਕਾਂ ਦਾ ਕੋਈ ਬ੍ਰਾਂਡ ਨਹੀਂ ਹੈਗਾ, ਗੂਗਲਸ ਦਾ ਕੋਈ ਬ੍ਰਾਂਡ ਨਹੀਂ ਹੈਗਾ ਇੱਥੇ, ਅਤੇ ਨਾ ਹੀ ਕੋਈ ਲੈਂਸਕਾਰਟ, ਕੋਈ ਬ੍ਰਾਂਡ ਨਹੀਂ ਹੈਗਾ ਇੱਥੇ। ਰੀਬੋਕ ਅਤੇ ਰੇਬਨ, ਨਾਰਥ ਫੇਸ, ਇੱਥੇ ਇੱਦਾਂ ਦੇ ਬ੍ਰਾਂਡ ਨਹੀਂ ਹੈਗੇ ਉਹ। ਹਾਲਾਂਕਿ ਭੁੱਚੋ ਜ਼ਰੂਰ ਹੈਗੇ ਨੇ, ਜਿਹੜੇ ਭੁੱਚੋ ਨੇ ਇੱਥੇ ਨਹੀਂ ਹੈਗੇ। ਹਾਂ, ਥੋੜ੍ਹੇ ਜਿਹੇ ਸਮੇਂ ਤੱਕ ਅਵੇਲੇਬਲ ਹੋ ਜ਼ਰੂਰ ਜਾਣਗੇ, ਸਾਰੇ ਬ੍ਰਾਂਡ ਇੱਥੇ ਆ ਜਾਣਗੇ, ਕਿਉਂਕਿ ਹਜੇ ਇਹ ਕੰਪਲੀਟ ਨਹੀਂ ਹੋਇਆ, ਇਹ ਹਜੇ ਕੰਪਲੀਟ ਹੋ ਰਿਹਾ ਗਾ, ਹਜੇ ਇਹਦੀ ਬਿਲਡਿੰਗ ਬਣ ਰਹੀ ਹੈ, ਇਸ ਕਰਕੇ ਥੋੜ੍ਹੇ ਸਮੇਂ ਤੱਕ ਸਾਰੇ ਬ੍ਰਾਂਡ ਇੱਥੇ ਆ ਜਾਣਗੇ। ਮੈਕਡੋਨਲਡਸ ਇਹ ਵੀਰੇ ਫਰੰਟ 'ਤੇ ਹੀ ਆ ਜਾਂਦਾ ਗਾ, ਮੇਨ ਰੋਡ 'ਤੇ। ਇੱਧਰ KFC ਬਣਿਆ ਹੋਇਆ ਜੀ, ਇਹ ਵੀ ਫਰੰਟ 'ਤੇ ਹੀ ਹੈ, ਇਹ ਮੇਨ ਰੋਡ ਦੇ ਉੱਪਰ ਹੀ ਆ ਜਾਂਦੇ ਨੇ। ਮੈਕਡੋਨਲਡ ਹੋ ਗਿਆ, KFC ਹੋ ਗਿਆ, ਅਤੇ ਬਾਕੀ ਇਹਨਾਂ ਦਾ ਇੱਕ ਪੈਟਰੋਲ ਪੰਪ ਆ, ਉਹ ਵੀ ਮੇਨ ਰੋਡ 'ਤੇ ਹੀ ਹੈ। ਇਹ ਆ ਗਿਆ ਜੀ ਪੈਟਰੋਲ ਪੰਪ। ਪੈਟਰੋਲ ਪੰਪ ਵੀ ਬਹੁਤ ਵਧੀਆ ਸਜਾਇਆ ਹੋਇਆ, ਬਹੁਤ ਵਧੀਆ ਡੈਕੋਰੇਸ਼ਨ ਕੀਤੀ ਆ। ਦੇਖੋ ਲਾਈਟਿੰਗ ਬਹੁਤ ਸੋਹਣੀ ਕੀਤੀ ਆ ਉਹਨਾਂ ਨੇ। ਲਓ ਜੀ, ਸਟਾਰਬਕ ਦੇ ਕੋਲ ਆਏ ਤੇ ਲਾਈਟ ਹੀ ਭੱਜ ਗਈ। ਆਹ ਦੇਖ ਲਓ ਤੁਸੀਂ, ਆਹ ਲਾਈਟ ਕਦੇ ਆ ਜਾਂਦੀ ਹੈ ਤੇ ਕਦੇ ਵਗ ਜਾਂਦੀ, ਦੋ ਤਿੰਨ ਵਾਰ ਇੱਦਾਂ ਹੀ ਹੋ ਗਈ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਦੂਸਰੀ ਸਾਈਡ ਐਂਟਰੀ, ਅਤੇ ਉੱਧਰ ਵੀ ਤੁਹਾਨੂੰ ਥੋੜ੍ਹੇ ਬ੍ਰੈਂਡ ਰਹਿ ਗਏ, ਉਹ ਵੀ ਦਿਖਾ ਦਈਏ। ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਐਗਜ਼ਿਟ।
ਆ ਯੂਡੀਓ ਬ੍ਰਾਂਡ ਵੀ ਬਾਈ ਤੁਸੀਂ ਸੁਣਿਆ ਹੋਵੇਗਾ। ਯੂਡੀਓ ਬ੍ਰਾਂਡ ਆ ਜਿਹੜਾ, ਇਹ ਆਮ ਆਦਮੀ ਦੀ ਪਹੁੰਚ ਦੇ ਵਿੱਚ ਵੀ ਹੈਗਾ ਗਾ। ਇੱਥੇ ਆਮ ਆਦਮੀ ਵੀ ਸਮਾਨ ਖਰੀਦ ਸਕਦਾ, ਆਪਣੀ ਸ਼ੌਂਕ ਪੂਰੇ ਕਰ ਸਕਦਾ। ਇਹ ਬ੍ਰਾਂਡ ਦੇ ਵਿੱਚ ਤੁਸੀਂ ਜ਼ਰੂਰ ਆ ਕੇ ਜਾਇਓ। ਇਹ ਬ੍ਰਾਂਡ ਵੀ ਬਹੁਤ ਵਧੀਆ ਬ੍ਰਾਂਡ ਆ ਤੇ ਬਹੁਤ ਸਸਤਾ ਬ੍ਰਾਂਡ ਆ। ਲਓ ਜੀ, ਇਹ ਆ ਗਿਆ ਮੈਕਸ ਬ੍ਰਾਂਡ, ਤੇ ਮੈਕਸ ਬ੍ਰਾਂਡ ਵੀ ਬਹੁਤ ਵਧੀਆ। ਇਹਦੇ ਨਾਲ ਹੀ ਹੈਗਾ ਜੀ ਬਰਗਰ ਕਿੰਗ। ਲਓ ਜੀ, ਹੁਣ ਆਪਾਂ ਕਰਦੇ ਹਾਂ ਐਗਜ਼ਿਟ। ਤੇ ਇਹ ਥੋੜ੍ਹੇ ਜਿਹੇ ਬ੍ਰਾਂਡ ਨੇ। ਤੇ ਬਾਕੀ ਬਾਈ ਮੈਂ ਤਾਂ ਇਹੀ ਕਹੂੰਗਾ ਵੀਡੀਓ ਦੇ ਐਂਡ ਦੇ ਵਿੱਚ ਕਿ ਅਗਰ ਤੁਸੀਂ ਆਉਣਾ ਗਾ ਤਾਂ ਆਪਣੀ ਫੈਮਿਲੀ ਨੂੰ ਜ਼ਰੂਰ ਨਾਲ ਲੈ ਕੇ ਆਇਓ, ਆਪਣੇ ਬੱਚਿਆਂ ਨੂੰ, ਮਾਤਾ ਪਿਤਾ ਨੂੰ, ਤੇ ਜੋ ਵੀ ਤੁਹਾਡੇ ਫੈਮਿਲੀ ਦੇ ਵਿੱਚ ਹੈ ਤੇ ਉਹਨੂੰ ਜ਼ਰੂਰ ਨਾਲ ਲੈ ਕੇ ਆਇਓ, ਤਾਂ ਜੋ ਤੁਸੀਂ ਵਧੀਆ ਇੱਥੇ ਇੰਜੋਏ ਕਰ ਸਕਦੇ ਹੋ ਆਪਣੀ ਫੈਮਿਲੀ ਦੇ ਨਾਲ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗਏ ਸੀ Outlet Barnala ਤੇ ਬਾਕੀ ਵੀਡੀਓ ਦੇ ਵਿੱਚ ਤੁਸੀਂ ਸਾਰਾ ਕੁਝ ਦੇਖ ਹੀ ਚੁੱਕਿਆ। ਥੋੜ੍ਹੀ ਮੋਟੀ ਸ਼ਾਪਿੰਗ ਕਰਨੀ ਸੀ, ਉਹ ਆਪਾਂ ਸ਼ਾਪਿੰਗ ਕਰਕੇ ਲੈ ਕੇ ਆਏ। ਦੇਖਣ ਵਾਲੀ ਜਿਹੜੀ ਚੀਜ਼ ਆ ਉਹ ਵੈਸੇ ਦਿਨੇ ਤੁਹਾਨੂੰ ਦਿਖਾਉਣੀ ਸੀਗੀ ਤੇ ਥੋੜ੍ਹਾ ਜਿਹਾ ਲੇਟ ਹੋ ਗਏ ਕੰਮ ਕਾਰ ਦੇ ਵਿੱਚ, ਤਾਂ ਕਰਕੇ ਦਿਨੇ ਜਾਇਆ ਨਹੀਂ ਗਿਆ। ਘੁੰਮਣ ਵਾਸਤੇ ਵਧੀਆ ਸ਼ਾਮ ਦਾ ਹੀ ਟਾਈਮ ਆ। ਆਹ ਟਾਈਮ ਦੇ ਵਿੱਚ ਬਹੁਤ ਵਧੀਆ ਇੱਥੇ ਇੰਜੋਏ ਹੁੰਦਾ। ਤਕਰੀਬਨ ਹਰ ਇੱਕ ਬ੍ਰਾਂਡ ਹੈਗਾ ਇੱਥੇ, ਜਿਹੜੇ ਕੁਛ ਕੁ ਨਹੀਂ ਹੈਗੇ ਬ੍ਰਾਂਡ ਉਹਨਾਂ ਦੇ ਬਾਰੇ ਵੀ ਤੁਹਾਨੂੰ ਵੀਡੀਓ ਦੱਸ ਚੁੱਕੇ ਆਂਗੇ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ, ਕਮੈਂਟ ਜ਼ਰੂਰ ਕਰਿਓ, ਆਪਣੀ ਆਪਣੀ ਰਾਏ ਦਿਓ। ਤੇ ਬਾਕੀ ਜਿਹਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਆਲ 'ਤੇ ਕਲਿੱਕ ਕਰ ਦਿਓ ਤਾਂ ਜੋ ਇਸ ਚੈਨਲ ਦੀ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਰੱਬ ਰਾਖਾ, ਧੰਨਵਾਦ, thank you, ਸਤਿ ਸ੍ਰੀ ਅਕਾਲ ਜੀ।